ਤੈਨੂੰ ਸੁਣਦਾ ਨਹੀਂ ਮੈਂ ਕੀ ਜਾਂਦਾ ਮਗਰੋਂ?
ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੀ ਨਿਕਲੀ ਫੂਕ। ਹਕੀਕਤ ਇਹ ਹੈ ਕਿ ਪੁਲਿਸ ਦੀ ਤਮਾਮ ਜਦੋਜਹਿਦ ਦੇ ਬਾਵਜੂਦ ਵੀ ਹਜੇ ਵੀ ਨਸ਼ਾ ਵਿਕਣੋਂ ਪੂਰੀ ਤਰ੍ਹਾਂ ਬੰਦ ਨਹੀਂ ਹੋਇਆ। ਮਾਮਲਾ ਬਟਾਲਾ ਬੱਸ ਅੱਡੇ SSP ਦਫ਼ਤਰ ਸਾਹਮਣੇ ਦਾ ਹੈ, ਜਿੱਥੇ ਕਿ ਰਾਤ ਨੂੰ ਇੱਕ ਲੜਕੀ ਸ਼ਰੇਆਮ ਨਸ਼ੇ ਦੇ ਵਿੱਚ ਧੁੰਦ ਹੋਈ ਘੁੰਮਦੀ ਹੋਈ ਨਜ਼ਰ ਆਈ। ਯੁੱਧ ਨਸ਼ੇ ਵਿਰੁੱਧ ਮੁਹਿੰਮ ਦੀ ਫੂਕ ਨਿਕਲਦੀ ਉਸ ਵੇਲੇ ਦਿਖਾਈ ਦਿੱਤੀ, ਜਿਸ ਦੀ ਉਦਾਹਰਨ ਬਟਾਲਾ ਦੇ ਬੱਸ ਸਟੈਂਡ ਤੇ ਬੀਤੀ ਦੇਰ ਰਾਤ ਵੇਖਣ ਨੂੰ ਮਿਲੀ, ਜਦੋਂ ਨਸ਼ੇ ਵਿੱਚ ਧੁੱਤ 22 ਸਾਲਾ ਲੜਕੀ ਘੁੰਮਦੀ ਨਜ਼ਰ ਆਈ, ਜਿਸ ਦੇ ਨਾਲ ਇੱਕ ਨੌਜਵਾਨ ਵੀ ਸੀ। ਉਸ ਨੂੰ ਆਪਣੀ ਸਾਲੀ ਦੱਸ ਰਿਹਾ ਸੀ। ਜਦ ਉਸ ਨੂੰ ਪਤਾ ਲੱਗਾ ਤਾਂ ਕੁਝ ਪੁਲਿਸ ਕਰਮਚਾਰੀ ਉੱਥੇ ਪਹੁੰਚੇ ਅਤੇ ਬਿਨਾਂ ਕਿਸੇ ਮਹਿਲਾ ਪੁਲਿਸ ਕਰਮਚਾਰੀ ਦੇ ਨਸ਼ੇ ਵਿੱਚ ਧੁੱਤ ਲੜਕੀ ਅਤੇ ਨੌਜਵਾਨ ਨਾਲ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ ਕਿ ਪੁਲਿਸ ਦੀ ਕਾਰਵਾਈ ਇਹਨਾਂ ਨਸ਼ੇ ਕਰਨ ਵਾਲਿਆਂ ਉੱਤੇ ਹੋ ਸਕਦੀ ਹੈ, ਨਸ਼ਾ ਤਸਕਰ ਤੇ ਕਿਉਂ ਨਹੀਂ। ਦੱਸਦੇ ਕਿ ਬਟਾਲਾ ਬੱਸ ਸਟੈਂਡ ਤੇ ਬਿਲਕੁਲ ਸਾਹਮਣੇ SSP ਦਫ਼ਤਰ ਹੈ ਅਤੇ 22 ਸਾਲਾ ਲੜਕੀ ਦੱਸ ਰਹੀ ਸੀ ਕਿ ਨਵੀਂ ਆਬਾਦੀ ਬਟਾਲਾ ਤੋਂ ਸ਼ਰੇਆਮ ਨਸ਼ਾ ਮਿਲਦਾ ਹੈ ਤੇ ਉਸਨੇ ਵੀ ਉੱਥੋਂ ਹੀ 300 ਰੁਪਏ ਦਾ ਚਿੱਟਾ ਖਰੀਦ ਕੇ ਨਸ਼ਾ ਕੀਤਾ ਹੈ। ਵੇਖਣਾ ਹੋਵੇਗਾ ਕਿ ਇਸ ਵਾਇਰਲ ਵੀਡੀਓ ਹੋਣ ਤੋਂ ਬਾਅਦ ਉਹਨਾਂ ਨਸ਼ਾ ਤਸਕਰਾਂ ਉੱਤੇ ਕੋਈ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਜਾਂ ਨਹੀਂ।
ਯਾਰ, ਤੁਸੀਂ ਲੇਡੀ ਨਹੀਂ ਹੈਗੀ ਕੋਈ। ਓਏ, ਬਾਂਹ ਛੱਡੋ ਯਾਰ, ਤੁਸੀਂ ਲੇਡੀ ਨਹੀਂ ਹੈਗੀ ਕੋਈ। ਯਾਰ, ਲੇਡੀ ਨਹੀਂ ਹੈਗੀ ਕੋਈ, ਮੰਮਾ।
ਤੂੰ ਜੇਰਾ ਕਰ, ਤੈਨੂੰ ਮੈਂ ਕਹਿਣ ਡਿਆ, ਸੁਣਦਾ ਨੀ ਤੈਨੂੰ? ਤੈਨੂੰ ਸੁਣਦਾ ਨਹੀਂ ਮੈਂ ਕੀ ਜਾਂਦਾ ਮਗਰੋਂ?
ਆਹ ਦੇਖੋ ਬਟਾਲਾ ਬੱਸ ਸਟੈਂਡ ਦਾ ਹਾਲ, ਜਿੱਥੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਔਰ ਸਾਰੇ ਕਹਿੰਦੇ ਨੇ ਕਿ ਨਸ਼ਾ ਅਸੀਂ ਖਤਮ ਕਰ ਦਿੱਤਾ। ਆਹ ਦੇਖੋ ਨਸ਼ੇ ਦਾ ਹਾਲ।
ਕਿਸ ਚੀਜ਼ ਬਾਰੇ?
ਮੈਂ ਪ੍ਰੈਸ ਤੋਂ ਹਾਂ। ਮੇਰੇ ਨਾਲ
ਓ ਯਾਰ, ਨਹੀਂ।
ਦੱਸੀ ਆ ਭਾਈ। ਬਾਬਾ ਜੀ, SHO ਸਾਹਿਬ ਨੂੰ ਕਰਤਾ ਫੋਨ, ਆਉਣ ਲੱਗੇ।
ਕੋਈ ਗੱਲ ਨਹੀਂ, ਐਸਐਚਓ ਸਾਹਿਬ ਆਉਣਗੇ।
ਉਹਨਾਂ ਗੜੀ ਬਸ ਮੈਂ ਬੁਖਾਰ
ਹੈਂ।
ਉਹ ਭੱਜ ਗਿਆ ਜਾਂਦਾ।
ਆਹੋ, ਨਹੀਂ
ਪੜਦਾ ਆਉਂਦੀ ਆ, ਉਹਦਾ ਕੀ ਘਰ ਪਤਾ ਦੱਸੂਗਾ ਆਪੇ। ਪਤਾ ਨਹੀਂ ਕੀ ਗੱਲ ਹੈ, ਉਹ ਏਦਾਂ ਤੇ ਲਾ ਦਿੰਦੇ ਆ। ਭਾਜੀ ਸਰ, ਮੈਂ ਰੋਡ ਵਿੱਚ ਹੀ ਡਰਾਈਵਰ ਹਾਂ। ਉਹ ਕੀ ਗੱਲ ਹੈ ਭਾਜੀ?
ਯਾਰ ਕੀ ਹੈ?
ਕੋਈ ਗੱਲ ਨਹੀਂ।
ਮੈਂ ਕਿਹਾ ਚਲੋ ਪਰ
ਉਹਨੇ ਕਿੱਥੇ ਜਾਣਾ?
ਨਸ਼ੇ 'ਚ ਫੁੱਲ ਆ।
ਕਿੱਥੇ ਜਾਣਾ?
ਉਹ ਫੜ ਕੇ ਲਿਆਂਦਾ, ਭੱਜ ਗਿਆ ਸਾਲਾ।
ਆ ਦੇਖੋ ਜੀ, ਬਟਾਲਾ ਪੁਲਿਸ ਹਾਲ ਆ, ਦੇਖ ਲਓ, ਫੁੱਲ ਬੜਾ ਫੁੱਲ ਨਸ਼ੇ ਵਿੱਚ ਫੁੱਲ, ਜਿੱਥੇ ਕਹਿੰਦੇ ਪ੍ਰਸ਼ਾਸਨ ਕਹੀ ਜਾਂਦੇ, ਇੱਕ ਪਾਸੇ ਕਹੀ ਜਾਂਦਾ। ਗੱਲ ਦੱਸੋ ਨਾ, ਅਸੀਂ ਪ੍ਰੈਸ ਤੋਂ ਆ।
ਕੋਈ ਗੱਲ ਨਹੀਂ, ਵੀਡੀਓ ਕਰ ਲਈ।
ਕੋਈ ਗੱਲ ਨਹੀਂ।
ਅਸੀਂ ਖਬਰ ਭੇਜਣੀ ਹੀ ਕਰਨਾ।
ਕੀ ਹਾਲ ਸਾਹਿਬ?
ਮੈਂ ਕੋਈ
ਭਾਈ, ਮੈਂ ਤਾਂ ਅੰਮ੍ਰਿਤਸਰ ਜਾਣ ਡਿਆ ਭਾਜੀ, ਮੈਂ ਤੇ ਉੱਦਾਂ ਮੇਰੇ ਲਾਗੇ
ਇਹ ਵੀਰ ਨਾਲ ਲੈ ਕੇ ਜਾਂਦਾ ਸੀ।
ਇਹ ਵੀਰ ਨਾਲ ਲੈ ਕੇ ਜਾਂਦਿਆ ਸੀ, ਇਹ ਵੀਰ ਵਾਰ-ਵਾਰ ਪੰਗੇ ਲੈਂਦੇ ਸੀ ਉਹਦੇ ਨਾਲ।
ਮੈਂ ਤੇ ਅੱਧੇ ਘੰਟੇ ਦੇ ਮਗਰ ਲੱਗਾ।
ਨਸ਼ਾ ਖਵਾਇਆ ਇਹਨਾਂ ਨੇ ਕੁੜੀ ਨੂੰ ਕੋਈ? ਨਸ਼ਾ ਖਵਾਇਆ।
ਨਸ਼ਾ ਖਵਾਇਆ ਕੁੜੀ ਨੂੰ।
ਉਹਨੇ ਉਹਨੂੰ ਨਸ਼ਾ ਖਵਾਇਆ, ਉਸ ਮੁੰਡੇ ਨੇ ਉਹਨੂੰ ਨਸ਼ਾ ਖਵਾਇਆ, ਉਸ ਮੁੰਡੇ ਨੇ ਉਹਨੂੰ ਨਸ਼ਾ ਖਵਾਇਆ ਇਹਨੂੰ।
ਉਹ ਕਹਿੰਦਾ ਪਿਆ ਦਿਮਾਗ 'ਚ ਨੁਕਸ ਵਾ।
ਆਹ ਤੇ ਗੱਲ ਕਰੀਏ।
ਹਾਂਜੀ।
ਲਾਲ ਸਾਹਿਬ, ਅੰਮ੍ਰਿਤਸਰ ਰੋਡ ਤੇ ਆ, ਗੁਰਦਾਸਪੁਰ ਦੇ ਜਿੱਥੋਂ ਬੱਸਾਂ ਨਿਕਲਦੀਆਂ ਜੀ, ਜਿੱਧਰ ਗੁਰਦਾਸਪੁਰ ਵਾਲੀਆਂ ਬੱਸਾਂ ਨਿਕਲਦੀਆਂ, ਜਲਦੀ ਆ।
ਕੀ ਹੈ ਬਾਹਰ ਕੀ?
ਉੱਥੇ ਬਹਿ ਕੇ ਗੱਲ ਕਰੋ, ਆਜੋ।
ਨਹੀਂ ਕਰੀਦਾ ਹੁੰਦਾ ਉਹ, ਕੋਈ ਵੀ ਹੋਵੇ ਸਾਡਾ ਕੋਈ ਇਹਨੇ ਬਾਰੇ ਚੰਗਾ ਨਹੀਂ ਲੱਗੀਦਾ।
ਉਹ ਨਹੀਂ, ਹੋਰ ਨਾ ਕੋਈ ਵੀ ਆਓ ਮਗਰ, ਬਾਕੀ ਜਾਓ।
ਜਾ ਬੇਟਾ, ਬਾਕੀ ਕੰਮ ਛੱਡੋ। ਕੌਣ ਦੱਸ ਨਵੀਂ ਗੱਲ ਲੱਗਾ ਸੁਣਾਉਣ ਤੋਂ।
ਕੀ?
ਮੇਰੇ ਨਾਲ ਗੱਲ ਕਰਨ ਦੇ ਆ ਮਹਾਰਾਜ।
ਕਿਹੜੀ ਨਵੀਂ ਗੱਲ ਹੈ?
ਉਹ ਕੋਈ ਗੱਲ ਕਰਨ ਦੇ ਆ, ਮੈਂ ਉਹਦਾ ਜਵਾਬ ਕੀ ਹੋਇਆ ਕੀ ਹੈ?
ਉਹਨਾਂ ਨਾਲ ਗੱਲ ਕਰਨ ਦੇ ਆ।
ਆ ਕੁੜੀ ਦੇ ਮੁੰਡਾ ਫੜ ਕੇ ਲੈ ਗਏ ਨੇ ਅੰਦਰ ਨਾਲ। ਮੁੰਡਾ ਲੈ ਗਏ, ਉਹ ਲੈ ਗਏ ਨੇ, ਮੁਲਾਜ਼ਮ ਲੈ ਗਏ। ਉਹ ਫੜ ਲਿਆ, ਕਿੱਥੇ ਦੌੜ ਗਿਆ ਪਹਿਲਾਂ। SHO ਵੀ ਪਹੁੰਚਿਆ। ਆਹੋ, ਮੈਨੂੰ ਪਤਾ ਭੱਜ ਗਿਆ ਬਾਬਾ ਜੀ, ਮੈਂ ਵੀ ਉੱਥੇ ਹੀ ਉਦੋਂ ਦਾ।
ਠੀਕ ਆ।
ਆ ਜਾਓ ਅੱਗੇ ਆ ਅੱਗੇ ਆ ਜਾ।
ਦਿੱਤਾ ਵਾ ਉੱਥੇ ਗੋਰੇ ਦੇ ਢਾਬੇ ਤੇ ਖਲੋ ਜਿਓ। ਉਹ ਟੂਲ ਪਲਾਜ਼ਾ ਲੰਘ ਹੋਣ ਲੱਗੀ ਆ ਮੋਟਰ ਗੱਡੀ।
ਆਪਣੇ ਆਪ ਨੂੰ ਫੋਨ ਕਰਕੇ ਕਹਦੀ ਕਿ ਮੈਂ ਨਾਲ ਆ। ਉਹ ਆ ਮੈਨੂੰ ਬਾਰ ਬਾਰ ਫੋਨ ਕਰੀ ਜਾਂਦੀ ਸੀ।
ਆਹੋ, ਉਹ ਪਤਾ ਕੀ ਆ, ਉਹ ਸਵਾਰੀਆਂ ਥੋੜੀਆਂ ਸੀ ਤੇ ਇੱਕ ਗੱਡੀ ਲੈਂਦੀ,
ਭਾਬੀ ਦਾ ਨੰਬਰ ਬੋਲਿਓ ਜੇ।
78142
ਇੱਕ ਬੰਦ ਕਰਤੀ ਇੱਥੇ।
100, ਹਾਂਜੀ,
42 0 ਉਹ ਅਖਬਾਰ
ਆਹੋ, 7667 ਨੰਬਰ ਆ ਗੱਡੀ ਦਾ, ਚੇਤੇ ਰੱਖਿਓ।
ਕਦਮਾਂ ਬੁਲਾ ਲਿਆ।
ਹਾਂਜੀ।
ਭਾਜੀ ਲੱਤ ਵੀ ਤੋੜ ਲੈਂਦੇ ਹੋ ਤੋੜ।
ਆ ਜਾਓ ਪਤਾ ਕਰ। ਇਹ ਕੌਣ ਹੈ ਨਾਲ ਤੇਰੇ? ਨਾਲ ਕੌਣ ਹੈ?
ਸਾਡੇ ਘਰ ਦੇ ਛੋਟੀ ਭੈਣ ਦਾ ਘਰ।
ਹੈ? ਕੀ ਨਾਮ ਦਾ
ਸ਼ਮਸ਼ੀਰ
ਹੈ? ਤੁਹਾਡਾ ਕੀ ਨਾਮ?
ਮੈਂ ਆ ਗਿਆ।
ਤੇ ਕਿੱਥੋਂ ਆਏ ਤੁਸੀਂ?
ਹਾਂਜੀ, ਘਰੋਂ ਹੀ ਆਏ ਫਿਲਹਾਲ ਤੇ।
ਨਹੀਂ ਆਏ ਕਿੱਥੋਂ ਜੇ?
ਘਰੋਂ ਹੀ ਕਹਿੰਦੀ ਤਾਂ ਪਈ ਆ।
ਤੁਸੀਂ
ਇਹ ਕਹਿੰਦਾ ਅੰਮ੍ਰਿਤਸਰ ਚੱਲ ਗਏ, ਮੈਂ ਕਿਹਾ ਨਹੀਂ ਜਾਣਾ।
ਕੱਟ ਦਿਆਂ, ਕੱਟ ਦਿਆਂ,
ਘਰੇ ਕਿਉਂ
ਚਲਾਉਂਦੇ ਕਰਨ ਦੇ ਉਹਨਾਂ ਨਾਲ ਵੀਡੀਓ।
ਘਰੇ ਕੋਈ ਵੀ ਨਹੀਂ ਹੈਗਾ।
ਹੈਂ?
ਨਹੀਂ ਹੈ।
ਘਰੇ ਕੋਈ ਨਹੀਂ ਹੈ? ਤੇ ਤੇਰਾ ਕੀ ਲੱਗਦਾ ਜੀਜਾ?
ਹਾਂਜੀ।
ਤੇ ਇਹਦੀ ਘਰ ਵਾਲੀ
ਇਹਦੀ ਸਾਲੀ ਹੋਏਗੀ।
ਤੁਹਾਡੇ ਘਰ ਕਿਵੇਂ ਆਇਆ?
ਹਾਂਜੀ, ਇਹ ਆਉਂਦਾ ਹੀ ਰਹਿੰਦਾ, ਆਪਾਂ ਇਕੱਠੇ ਹੀ ਰਹਿੰਦੇ ਹਾਂ ਜ਼ਿਆਦਾ।
ਤੁਹਾਡੇ ਘਰ ਸਕਾ ਜੀਜਾ?
ਹਾਂਜੀ।
ਤੇ ਤੇਰਾ ਮੋਬਾਈਲ ਕਿੱਥੇ ਹੈਗਾ?
ਮੇਰੇ ਕੋਲ ਮੋਬਾਈਲ ਨਹੀਂ ਹੈਗਾ। ਮੈਂ ਕਰਦੀ ਨਸ਼ਾ, ਮੈਂ ਵੇਚਦੀ ਜ਼ਿਆਦਾ। ਸਿੱਧੀ ਜਿਹੜੀ ਗੱਲ ਆ, ਮੈਂ
ਸਾਡੇ ਇਹਨਾਂ
ਨਹੀਂ ਨਹੀਂ, ਆਪਾਂ ਦੋਨੋਂ ਨਸ਼ਾ ਕਰਦੇ।
ਆ ਜਾਓ, ਆ ਜਾਓ ਇੱਧਰ
ਹਾਂਜੀ, ਇਸ ਕਰਕੇ ਉਹ ਮੈਂ
ਆ ਜਾਓ। ਕਿਹੜਾ ਨਸ਼ਾ ਕੀਤਾ ਭੈਣ ਜੀ?
ਤੇ
ਤਾਂ ਸਰ
ਨਸ਼ਾ ਲਿਆਂਦੇ ਕਿੱਥੋਂ?
ਆਉਂਦਾ ਹੀ ਰਹਿੰਦਾ, ਆਪਾਂ ਇਕੱਠੇ ਹੀ ਰਹਿੰਦੇ ਹਾਂ ਜ਼ਿਆਦਾ।
ਸਕਾ ਜੀਜਾ ਵਾ?
ਹਾਂਜੀ।
ਤੇ ਤੇਰਾ ਮੋਬਾਈਲ ਕਿੱਥੇ ਹੈਗਾ?
ਮੇਰੇ ਕੋਲ ਮੋਬਾਈਲ ਨਹੀਂ ਹੈਗਾ ਸਰ।
ਹੂੰ।
ਮੈਂ ਕਰਦੀ ਨਸ਼ਾ, ਮੈਂ ਵੇਚਦਾ ਜ਼ਿਆਦਾ।
ਚਲ ਆ ਅੰਦਰ ਆ।
ਸਿੱਧੀ ਜਿਹੜੀ ਗੱਲ ਆ, ਮੈਂ
ਤੁਸੀਂ ਕਰਦੇ ਹੋ ਤੇ ਉਹ ਵੇਚਦਾ ਆ?
ਨਹੀਂ ਨਹੀਂ, ਆਪਾਂ ਦੋਨੋਂ ਨਸ਼ਾ ਕਰਦੇ ਆ।
ਅੱਛਾ, ਦੋਨੋਂ ਨਸ਼ਾ ਕਰਦੇ ਹੋ।
ਹਾਂਜੀ, ਇਸ ਕਰਕੇ ਉਹ ਮੈਂ
ਕਿਹੜਾ ਨਸ਼ਾ ਕੀਤਾ ਭੈਣ ਜੀ?
ਤੇ ਨਸ਼ਾ ਲਿਆਂਦੇ
ਚਿੱਟਾ ਸਰ।
ਚਿੱਟਾ।
ਕਿੱਥੋਂ ਤੁਸੀਂ? ਨਸ਼ਾ ਲਿਆਂਦੇ ਕਿੱਥੋਂ, ਇਹ ਦੱਸੋ।
ਨਵੀਂ ਆਬਾਦੀ।
ਨਵੀਂ ਆਬਾਦੀ ਬੈਂਕ ਕਲੋਨੀ ਤੋਂ।
ਨਹੀਂ, ਨਵੀਂ ਆਬਾਦੀ ਸ਼੍ਰੀ ਹਰਗੋਬਿੰਦਪੁਰ ਰੋਡ ਤੇ,
ਨਹੀਂ ਨਹੀਂ, ਨਵੀਂ ਆਬਾਦੀ ਉਧਰ ਜੇ।
ਨਾਮ ਕੀ ਜਿਹਦੇ ਕੋਲ ਨਸ਼ਾ ਲੈਂਦੇ ਹੋ?
ਉਮਰਪੁਰੇ ਤੋਂ, ਸ਼੍ਰੀ ਹਰਗੋਬਿੰਦਪੁਰ ਰੋਡ ਤੋਂ।
ਨਾਮ ਕੀ ਜੇ ਜਿਹੜਾ ਨਸ਼ਾ ਵੇਚਦਾ?
ਨਾਮ ਕੀ ਹੈ?
ਉਹ ਬੜਾ ਹਾਂਜੀ।
ਉੱਪਰ ਲੈ ਆ, ਉੱਪਰ ਲੈ ਆ।
ਨਹੀਂ, ਨਵੀਂ ਆਬਾਦੀ, ਨਵੀਂ ਆਬਾਦੀ ਤੋਂ ਕਿੰਨਾ ਕੁ ਲਿਆਂਦੇ ਹੋ ਨਸ਼ਾ?
ਸਰ, ਇੱਕ ਬੈਟ 300 ਵਾਲੀ ਸਵੇਰੇ।
ਇੱਕ ਬੈਟ ਆਓ ਤੇ ਬਹਿ ਕਰਦੇ ਗੱਲ।
ਹਾਂਜੀ।
ਕਿੰਨੇ ਬੈਟ ਲਗਾ ਲੈਂਦੇ ਹੋ ਦਿਹਾੜੀ ਦੇ?
ਇੱਕ ਦੋ।
ਇਹ ਕੁੜੀ ਓਕੇ।
ਉਹ ਜਿਹੜੇ ਵੇਚਦੇ ਨੇ ਉਹਨਾਂ ਦਾ ਨਾਂ ਕੀ ਜੇ?
ਪ੍ਰੈਗਾ ਖਾ ਲੈਂਦੀ ਨਾ ਜ਼ਿਆਦਾ ਮੈਂ।
ਅੱਛਾ, ਪ੍ਰੈਗਾ ਵੀ ਖਾਂਦੇ ਹੋ? ਕਿੱਥੋਂ ਲੈਂਦੇ ਜੇ?
ਹਾਂਜੀ।
ਉੱਪਰ ਜਾਓ ਤੇ ਬਹਿ ਕਰਦੇ ਗੱਲ।
ਨਹੀਂ ਸਰ, ਉੱਪਰ ਐਵੇਂ ਜਾਵਾਂ ਮੈਂ? ਦੱਸੋ ਇਹ ਕਿਵੇਂ ਦੀ ਗੱਲ ਹੋਈ?
ਪ੍ਰੈਗਾ ਕਿੱਥੋਂ ਲੈਂਦੇ ਜੇ?
ਤੁਸੀਂ ਸਾਰੇ ਜੈਂਟਸ ਹੋ, ਮੈਂ ਲੇਡੀ ਹਾਂ।
ਥਾਣਾ ਵਾਲੀ ਚੌਕੀ ਆ।
ਆਪਣਾ ਜਲੂਸ ਨਾ ਕਢਾਈ ਤੇ ਬਹਿ ਕੇ ਗੱਲ ਕਰ ਚੱਲ।
ਤੁਸੀਂ ਸਾਰੇ ਜੈਂਟਸ ਹੋ, ਮੈਂ ਲੇਡੀ ਹਾਂ।
ਮੈਂ ਤਾਂ ਹੀ ਕਿਹਾ ਨਾ ਅੱਜ ਉੱਪਰ ਉੱਥੇ ਤੇਰੇ ਨਾਲ ਦਾ ਉੱਪਰ।
ਉੱਪਰ ਕਿਉਂ ਆਵਾਂ ਮੈਂ ਸਰ? ਇਹ ਕਿਵੇਂ ਦੀ ਗੱਲ ਹੋਈ?
ਫਿਰ ਮੇਰੀ ਗੱਲ ਸੁਣ ਲੈ ਫਿਰ।
ਆ ਜਾਓ ਫਿਰ, ਸਿੱਧੀ ਥਾਣੇ ਆ ਜਾਓ।
ਲੈ ਜਾ ਹੁਣ ਫੜ ਕੇ ਵੀ ਫੜ ਕੇ ਚੱਲੂਗਾ।
ਅੱਛਾ, ਨਾਲ ਆ ਮੁੰਡਾ। ਓਕੇ।
ਤੇਰੇ ਕੰਨ ਤੇ ਬੁਲਾਵਾ।
ਕੀ ਯਾਰ, ਮੇਰੀ ਸੁਣ ਲੈ ਗੱਲ।
ਯਾਰ ਭਾਜੀ।
ਤੁਸੀਂ ਵੀ ਨਸ਼ਾ ਕੀਤਾ? ਤੁਸੀਂ ਵੀ ਨਸ਼ਾ
ਨਹੀਂ ਭਾਜੀ, ਮੈਂ ਨਹੀਂ ਨਸ਼ਾ ਕੀਤਾ। ਹਾਂਜੀ।
ਉਹ ਕਹਿੰਦੇ ਕੀਤਾ ਹੈ।
ਕੌਣ? ਨਹੀਂ ਨਹੀਂ ਭਾਜੀ।
ਉਹ ਕਹਿੰਦੇ ਇਕੱਠੇ ਹੀ ਲਾ
ਇੱਕ ਮਿੰਟ, ਇੱਕ ਮਿੰਟ, ਕੀ ਲੱਗਦੇ ਤੁਹਾਡੇ?
ਹਾਂਜੀ, ਇਹ ਭਾਜੀ ਮੇਰੀ ਸਾਲੀ ਹੈ।
ਅੱਛਾ, ਕਰ ਲਓ ਕੋਈ ਗੱਲ।
ਕਲਾਸਮੇਟ ਨਹੀਂ ਆ ਸਰ।
ਫੜ ਯਾਰ,
ਯਾਰ ਨਾ ਕਰ ਯਾਰ।
ਉਹ ਉੱਤੇ ਬਹਿ ਕੇ ਗੱਲ ਕਰ ਲੈ, ਐਵੇਂ ਤਮਾਸ਼ਾ ਨਾ ਲਾ।
ਸਰ, ਬਹਿ ਕੇ ਕਿੱਦਾਂ ਗੱਲ ਕਰ ਲਾਂ?
ਮੈਂ ਕਿਹਾ ਫਿਰ ਐਵੇਂ ਤੈਨੂੰ
ਕੋਈ ਲੇਡੀ ਨਹੀਂ ਹੈਗੀ, ਈਵਨ ਇਹਦੀ ਵਾਈਫ ਨਹੀਂ ਹੈਗੀ, ਇਹਨੂੰ ਕਿ ਆਪਣੀ ਵਾਈਫ ਨੂੰ ਫੋਨ ਲਾ ਦੇ।
ਸਵੇਰ ਦੀ ਉਹਦੇ ਨਾਲ ਚੱਲ ਵਾਈਫ ਨੂੰ ਫੋਨ ਕਰ ਲੈਂਦੇ ਚੱਲ।
ਸਵੇਰ ਦੀ ਨਹੀਂ ਸਰ, ਆ ਹੁਣੇ ਹੀ ਗੱਲ ਹੋਈ ਆ।
ਚੱਲ ਆ ਫਿਰ ਉਹਨੂੰ ਵਾਈਫ ਨੂੰ ਸੱਦ ਲੈਂਦੇ ਹਾਂ।
ਸਵੇਰ ਦਾ
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਜਿਹਦੇ ਵਿੱਚ ASI Jagtar Singh, ਚੌਂਕੀ ਇੰਚਾਰਜ ਬੱਸ ਸਟੈਂਡ ਬਟਾਲਾ ਤੇ MSc Manpreet Singh, ਥਾਣਾ ਸਿਟੀ ਬਟਾਲਾ ਦਾ ਇੱਕ ਲੜਕੀ ਤੇ ਇੱਕ ਲੜਕੇ ਨਾਲ ਮਾਰਪੀਟ ਕਰਦੇ ਹੋਏ ਨਜ਼ਰ ਆਉਂਦੇ ਨੇ। ਇਹ ਵਾਇਰਲ ਹੋਣ ਤੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ ਕਿ ਕੀ ਉਸ ਦਿਨ ਰਾਤ ਅਸਲ ਹੋਈ ਕੀ ਗੱਲ ਹੈ, ਬਟ ਮੁੱਢਲੇ ਤੌਰ ਤੇ ਜੋ ਇਹਨਾਂ ਦਾ ਕੰਡਕਟ ਹੈ ਜਿਹੜਾ ਇਹਨਾਂ ਦਾ ਇਸ ਤਰੀਕੇ ਦਾ, ਇਹ ਬਰਦਾਸ਼ਤਯੋਗ ਨਹੀਂ ਹੈ, ਇਹ ਐਕਸੈਪਟੇਬਲ ਨਹੀਂ ਹੈ ਕਿ ਇੱਕ ਵਰਦੀਧਾਰੀ ਇੱਕ ਲੜਕੀ ਨਾਲ, ਇੱਕ ਪਬਲਿਕ ਦੇ ਨਾਲ, ਪਬਲਿਕ ਪਲੇਸ ਤੇ ਇਸ ਤਰੀਕੇ ਨਾਲ ਉਹਨਾਂ ਨਾਲ ਮਿਸਬਿਹੇਵ ਕਰੇ ਤੇ ਮਾਰ ਕੁਟਾਈ ਤੇ ਉਤਰੇ। ਇਹਨਾਂ ਦੇ ਇਸ ਮਿਸਕੰਡਕਟ ਕਰਕੇ ਤੇ ਦੋਵਾਂ ਨੂੰ, MSc Manpreet ਤੇ ASI Jagtar Singh, bus stand ਚੌਂਕੀ ਇੰਚਾਰਜ ਨੂੰ ਤੁਰੰਤ ਪ੍ਰਭਾਵ ਤੋਂ ਮੁਅੱਤਲ ਕਰ ਦਿੱਤਾ ਗਿਆ ਜੀ।